ਇਹ ਗੋਲੀਆਂ ਜਿਹੜੇ ਖੋਲ ਜਿਹੜੇ ਨਜ਼ਰ ਆ ਰਹੇ ਹੈ, ਇਹ ਸਬੂਤ ਹੈਗੇ ਪੰਜਾਬ ਦੀ ਕਾਨੂੰਨ ਵਿਵਸਥਾ ਬੁਰੀ ਤਰ੍ਹਾਂ ਜਿਹੜੀ ਚਰਮਰਾਈ ਹੋਈ ਹੈ। ਇੱਕ ਪਾਸੇ ਜ਼ਿਲ੍ਹਾ ਫਾਜ਼ਿਲਕਾ police ਹੈ, ਵੱਡੇ ਵੱਡੇ ਦਾਅਵੇ ਕਰਦੀ ਹੈ, ਲੇਕਿਨ ਉਹ ਦਾਅਵਿਆਂ ਦਾ ਜਿਹੜਾ ਸਬੂਤ ਹੈ ਕਿ police ਪ੍ਰਸ਼ਾਸਨ ਦੀ ਜਿਹੜੀ ਕਾਰਜ ਪ੍ਰਣਾਲੀ ਹੈਗੀ ਕਿਸ ਤਰ੍ਹਾਂ ਦੀ ਹੈ। ਆਏ ਦਿਨ ਅਬੋਹਰ ਦੇ ਵਿੱਚ ਜਿਹੜੀਆਂ ਚੋਰੀਆਂ ਡਕੈਤੀਆਂ, ਜਿਹੜੀਆਂ ਮੋਟਰਸਾਈਕਲ ਚੋਰੀ ਹੋ ਰਹੇ ਹੈ, ਲੇਕਿਨ police ਵੱਲੋਂ ਦਾਅਵੇ ਕੀਤੇ ਜਾਂਦੇ ਹੈ ਕਿ ਉਹਨਾਂ ਵੱਲੋਂ ਜਿਹੜਾ ਹੈਗਾ ਕਾਰਵਾਈ ਕੀਤੀ ਜਾਂਦੀ ਹੈ, ਲੇਕਿਨ ਉਹਨਾਂ ਕਾਰਵਾਈਆਂ ਤੋਂ ਬਾਅਦ ਜਿਸ ਤਰ੍ਹਾਂ ਦੇ ਨਾਲ ਜਿਹੜੇ ਲੋਕਾਂ ਦੇ ਜਿਹੜੇ ਹਮਲਾਵਰ ਹੈ ਉਹਨਾਂ ਦੇ ਹੌਸਲੇ ਜਿਹੜੇ ਬੁਲੰਦ ਹੈ। ਇਹ ਉਹ ਤਸਵੀਰਾਂ ਹੈਗੀਆਂ, ਇਹ ਖੋਲ ਨਹੀਂ ਜਿਹੜਾ ਹੈਗਾ ਕਿਸੇ ਵਿਅਕਤੀ ਦੀ ਜਾਨ ਨਹੀਂ, ਸਗੋਂ ਇਹ ਸਬੂਤ ਹੈਗਾ ਕਿ ਪੰਜਾਬ ਦੇ ਵਿੱਚ ਅੱਜ ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੀ ਹੈ। ਇਹ ਗੋਲੀਆਂ ਅੱਜ ਚੱਲੀਆਂ ਹੈਗੀਆਂ। newwearwell ਜਿਹੜਾ ਸ਼ੋਰੂਮ ਹੈਗਾ, ਕੱਪੜੇ ਦੇ ਜਿਹੜਾ ਵਪਾਰੀ ਹੈਗਾ, ਉਸ ਦੇ ਜਿਹੜੇ ਮਾਲਕ ਹੈਗੇ sanjayverma, ਉਹਨਾਂ ਦੇ ਜਿਹੜਾ ਹੈਗਾ ਅੱਜ ਗੋਲੀਆਂ ਜਿਹੜੀਆਂ ਮਾਰ ਕੇ ਜਿਹੜਾ ਕਤਲ ਕਰ ਦਿੱਤਾ ਜਾਂਦਾ ਹੈਗਾ। ਤਾਂ ਤੁਹਾਨੂੰ ਦਿਖਾ ਦਿੰਨੇ ਆ ਕਿ ਜਦੋਂ sanjayverma ਜਦੋਂ ਸਵੇਰੇ ਆਪਣੇ ਸ਼ੋਰੂਮ ਤੇ ਜਿਹੜੇ ਪਹੁੰਚਦੇ ਹੈਗੇ, ਇੱਥੇ ਜਿਹੜੀ ਆਪਣੀ ਗੱਡੀ ਦੇ ਵਿੱਚ ਸਵਾਰ ਹੋ ਕੇ ਆਉਂਦੇ ਆ ਤੇ ਇੱਥੇ ਜਿਹੜਾ ਉਹਨਾਂ ਵੱਲੋਂ ਜਿਹੜਾ ਜਦੋਂ ਉਤਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਡਰਾਈਵ ਉਹ ਜਿਹੜਾ ਖੁਦ ਕਰ ਰਹੇ ਸੀ, ਖੁਦ ਜਿਹੜੀ ਉਹ ਕਾਰ ਚਲਾ ਰਹੇ ਸੀਗੇ ਤੇ ਹਮਲਾਵਰਾਂ ਨੂੰ ਇਹ ਪਹਿਲਾਂ ਤੋਂ ਜਿਹੜਾ ਪਤਾ ਸੀਗਾ ਕਿ sanjayverma ਜਿਹੜਾ ਹੈਗਾ ਖੁਦ ਜਿਹੜਾ ਗੱਡੀ ਚਲਾ ਕੇ ਆਵੇਗਾ। ਇਸੇ ਕਰਕੇ ਉਹਨਾਂ ਨੂੰ ਜਿਹੜਾ ਹੈਗਾ ਇੱਥੇ ਜਦੋਂ ਗੋਲੀਆਂ ਮਾਰੀਆਂ ਜਾਂਦੀਆਂ ਹੈਗੀਆਂ, ਡਰਾਈਵਰ ਸਾਈਡ ਤੋਂ ਜਿਹੜੀਆਂ ਗੋਲੀਆਂ ਚਲਾਈਆਂ ਜਾਂਦੀਆਂ, ਤਾਬੜ ਤੋੜ ਜਿਹੜੀਆਂ ਉਹਨਾਂ ਤੇ ਜਿਹੜਾ ਹੈਗਾ ਗੋਲੀਆਂ ਚਲਾਈਆਂ ਜਾਂਦਾ। ਦੱਸਿਆ ਗਿਆ ਕਿ 10 ਤੋਂ 12 ਜਿਹੜੇ ਫਾਇਰ ਜਿਹੜੇ ਹੈ ਉਹਨਾਂ ਤੇ ਕੀਤੇ ਜਾਂਦੇ ਆ ਤੇ ਇੱਥੋਂ ਜਿਹੜੇ ਹਮਲਾਵਰ ਜਿਹੜੇ ਹੈਗੇ ਇੱਥੋਂ ਇੱਕ ਮੋਟਰਸਾਈਕਲ ਤੇ ਜਿਹੜਾ ਸਵਾਰ ਹੋ ਕੇ ਭੱਜ ਜਾਂਦੇ ਹੈਗੇ। ਕਾਫੀ ਦੂਰ ਜਾ ਕੇ ਜਿਹੜਾ ਉਹਨਾਂ ਵੱਲੋਂ ਜਿਹੜਾ ਹੈਗਾ ਹੜਬੜਾਹਟ ਦੇ ਵਿੱਚ ਜਿਹੜਾ ਮੋਟਰਸਾਈਕਲ ਜਦੋਂ ਡਿੱਗਦਾ ਹੈਗਾ, ਉਸ ਤੋਂ ਬਾਅਦ ਉਹ ਜਿਹੜੇ ਤਿੰਨੇ ਜਿਹੜੇ ਹੈਗੇ ਹਮਲਾਵਰ ਜਿਹੜੇ ਨਕਾਬਪੋਸ਼ ਸੀਗੇ, ਉਹ ਜਿਹੜੇ ਹੈਗੇ ਪੈਦਲ ਹੀ ਜਿਹੜਾ ਹੈਗਾ ਕਾਫੀ ਦੂਰ ਤੱਕ ਜਾਂਦੇ ਆ ਤੇ ਪਿਸਤੌਲ ਦੀ ਨੋਕ ਦੇ ਦਮ ਤੇ ਇੱਕ ਮੋਟਰਸਾਈਕਲ ਜਿਹੜਾ ਹੈਗਾ ਖੋਹ ਕੇ ਉਸ ਤੋਂ ਬਾਅਦ ਉਹ ਜਿਹੜੇ ਸੀਤੋ ਰੋਡ ਤੱਕ ਜਿਹੜੇ ਪਹੁੰਚਦੇ ਹੈਗੇ। ਪਹਿਲਾਂ ਤੋਂ ਹੀ ਜੇਕਰ ਗੱਲ ਕੀਤੀ ਜਾਵੇ ਇਸ ਪੂਰੇ ਕਤਲकांड ਦੀ, ਤਾਂ ਪਹਿਲਾਂ ਤੋਂ ਹੀ ਜਿਹੜੇ ਹਮਲਾਵਰ ਸੀਗੇ ਉਹਨਾਂ ਵੱਲੋਂ ਜਿਹੜਾ ਹੈਗਾ ਇੱਕ ਪਲਾਨਿੰਗ ਜਿਹੜੀ ਤਿਆਰ ਕੀਤੀ ਗਈ ਸੀਗੀ, ਰੈਕੀ ਕੀਤੀ ਗਈ ਸੀਗੀ। ਉਹਨਾਂ ਵੱਲੋਂ ਜਿਹੜਾ ਸੀਤੋ ਰੋਡ ਤੇ ਜਾਂਦੇ ਆ ਤਾਂ ਉੱਥੇ ਇੱਕ ਗੱਡੀ ਜਿਹੜੀ ਪਹਿਲਾਂ ਤੋਂ ਤਿਆਰ ਹੁੰਦੀ ਹੈ, ਇੱਕ ਕਾਰ ਉਹਨਾਂ ਨੂੰ ਲੈਣ ਵਾਸਤੇ ਜਿਹੜੀ ਤਿਆਰ ਹੁੰਦੀ ਹੈ, ਜਿਸ ਦੇ ਵਿੱਚ ਉਹ ਸਵਾਰ ਹੋ ਕੇ ਫਰਾਰ ਹੋ ਜਾਂਦੇ ਆ। ਦੱਸਿਆ ਜਾਂਦਾ ਹੈ ਕਿ ਨਾਲ ਹੀ ਜਿਹੜਾ ਪੰਜਾਬ ਦਾ ਜਿਹੜਾ ਬਾਰਡਰ ਹੈਗਾ, ਉਸ ਦੇ ਨਾਲ ਜਿਹੜਾ ਰਾਜਸਥਾਨ ਦਾ ਬਾਰਡਰ ਜਿਹੜਾ ਲੱਗਦਾ, ਨਾਲ ਹੀ ਹਰਿਆਣਾ ਹੈ ਤੇ ਕਿਤੇ ਨਾ ਕਿਤੇ ਜਿਹੜਾ ਹੈਗਾ ਇਹ ਆਸ਼ੰਕਾ ਜਿਹੜੀ ਜ਼ਾਹਿਰ ਕੀਤੀ ਜਾ ਰਹੀ ਹੈ, ਜਾਂ ਤਾਂ ਉਹ ਰਾਜਸਥਾਨ ਵੱਲ ਨੂੰ ਜਿਹੜਾ ਭੱਜਣ ਦੇ ਵਿੱਚ ਕਾਮਯਾਬ ਹੋ ਗਏ ਜਾਂ ਫਿਰ ਉਹ ਹਰਿਆਣਾ ਵੱਲ ਨੂੰ ਜਿਹੜਾ ਭੱਜਣ ਦੇ ਵਿੱਚ ਕਾਮਯਾਬ ਹੋ ਗਏ ਹੈ। ਫਿਲਹਾਲ ਜਿਹੜਾ ਹੈਗਾ police ਦੇ ਡੀਆਈਜੀ ਚਾਹੇ ਐਸਐਸਪੀ ਹੈਗੇ, ਉਹਨਾਂ ਵੱਲੋਂ ਦਾਅਵੇ ਜ਼ਰੂਰ ਕੀਤੇ ਜਾ ਰਹੇ ਹੈ ਕਿ ਜਿਸ ਤਰ੍ਹਾਂ ਦੇ ਨਾਲ ਇਹ ਜਿਹੜੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈਗਾ, ਹਮਲਾਵਰਾਂ ਦੀ ਜਿਹੜੀ ਪਹਿਚਾਣ ਕੀਤੀ ਜਾ ਰਹੀ ਹੈ ਤੇ ਜਲਦੀ ਜਿਹੜੇ ਹੈ police ਦੇ ਜਿਹੜੇ ਹੈਗਾ ਹੱਥ ਹੈਗੇ ਉਹਨਾਂ ਦੇ ਜਿਹੜੇ ਹੈਗੇ ਗਿਰੇਬਾਨ ਤੱਕ ਜਿਹੜੇ ਹੋਣਗੇ। ਲੇਕਿਨ ਜਿਹੜਾ ਅੱਜ ਜਿਹੜਾ ਅਬੋਹਰ ਦੇ ਵਿੱਚ ਹੈ ਪੂਰੀ ਤਰ੍ਹਾਂ ਜਿਹੜਾ ਦਹਿਸ਼ਤ ਦਾ ਜਿਹੜਾ ਮਾਹੌਲ ਬਣਿਆ ਹੋਇਆ, ਵਪਾਰੀ ਜਿਹੜੇ ਡਰੇ ਹੋਏ ਮਹਿਸੂਸ ਕਰ ਰਹੇ ਆ ਆਪਣੇ ਆਪ ਨੂੰ ਤੇ ਇਸੇ ਕਰਕੇ ਜਿਹੜਾ ਹੈਗਾ ਅਬੋਹਰ ਦੇ ਵਿੱਚ ਹੈ ਜਿਹੜੀ ਹੈ ਦੁਕਾਨਾਂ ਬੰਦ ਰੱਖ ਕੇ ਇਸ ਕਤਲकांड ਦਾ ਜਿਹੜਾ ਹੈਗਾ ਵਿਰੋਧ ਦੇ ਵਿੱਚ ਜਿਹੜਾ ਹੈਗਾ ਰੋਸ ਜ਼ਾਹਰ ਕੀਤਾ ਜਾ ਰਿਹਾ। ਤੇ ਤੁਹਾਨੂੰ ਦਿਖਾਣੇ ਕਿ ਕਿਸ ਤਰ੍ਹਾਂ ਦੇ ਨਾਲ newwearwell ਜਿਹੜਾ ਇਹੀ ਸ਼ੋਰੂਮ ਹੈ ਜਿੱਥੇ sanjayverma ਜਿਹੜੇ ਮਾਲਕ ਹੈਗੇ, ਇੱਥੇ ਜਦੋਂ ਸਵੇਰੇ ਜਿਹੜਾ ਆਪਣੀ ਗੱਡੀ ਤੇ ਸਵਾਰ ਹੋ ਕੇ ਪਹੁੰਚਦੇ ਹੈ ਤਾਂ ਉਹਨਾਂ ਨੂੰ ਜਿਹੜਾ ਗੋਲੀਆਂ ਦੇ ਨਾਲ ਜਿਹੜਾ ਭੁੰਨ ਦਿੱਤਾ ਜਾਂਦਾ। ਦੱਸਿਆ ਜਾਂਦਾ ਹੈਗਾ ਕਿ ਉਹਨਾਂ ਦੀ ਮੌਕੇ ਤੇ ਜਿਹੜੀ ਹੈ ਮੌਤ ਹੋ ਗਈ ਹੈ। ਲੋਕ ਵੀ ਸਾਡੇ ਨਾਲ ਇੱਥੇ ਮੌਜੂਦ ਹੈ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਇਸ ਪੂਰੇ ਜਿਹੜਾ ਘਟਨਾਕ੍ਰਮ ਨੂੰ ਜਿਹੜਾ ਅੰਜਾਮ ਦਿੱਤਾ ਗਿਆ ਹੈਗਾ। ਲੋਕ ਸਾਡੇ ਨਾਲ, ਉਹਨਾਂ ਦੇ ਨਾਲ ਗੱਲ ਕਰਦੇ ਹੈਗੇ।
ਇੱਥੋਂ ਮੈਂ ਤਾਂ ਭੱਜਦੇ ਵੇਖੇ ਅਸੀਂ, ਉੱਥੇ ਤਿੰਨ ਜਣੇ ਖੜੇ ਸੀ, ਮੋਟਰਸਾਈਕਲ ਸੀ। ਇੱਕਦਮ ਸਾਨੂੰ ਵੇਖ ਕੇ ਉਹ ਤਿਸੜ ਗਿਆ ਮੋਟਰਸਾਈਕਲ, ਡਿੱਗੇ ਡਿੱਗੇ। ਇੱਕ ਸਰਦਾਰ ਸੀ, ਉਹਦਾ ਮੂੰਹ ਖੁੱਲ ਗਿਆ ਦੋਨਾਂ ਦਾ ਉਹਨਾਂ ਦੇ, ਤੇ ਅੱਗੇ ਭੱਜੇ। ਅੱਗੇ ਇੱਕ ਮੋਟਰਸਾਈਕਲ ਵਾਲਾ ਹੋਰ ਬੰਦਾ ਆਈ ਜਾਂਦਾ ਸੀ, ਉਹਨੂੰ ਰੋਕ ਕੇ ਤੇ ਉਹਦਾ ਮੋਟਰਸਾਈਕਲ ਖੋਹ ਕੇ ਬਸ ਅੱਗੇ ਭੱਜ ਗਏ ਉਹ। ਤਿੰਨ ਜਣੇ ਸੀ, ਦੋ ਪਿਸਤੌਲ ਸੀ ਉਹਨਾਂ ਕੋਲ, ਇੱਕ ਸਰਦਾਰ ਸੀ, ਦੋ ਮੋਨੇ ਸੀ ਜੀ।
ਕਿਸ ਤਰ੍ਹਾਂ ਦਾ ਸੀ? ਅੱਛਾ, ਦੋ ਤਿੰਨ ਜਣੇ ਕੋਲ ਦੋ ਪਿਸਤੌਲ ਸੀ ਜਿਹੜੇ।
ਹਾਂਜੀ, ਹਾਂਜੀ, ਦੋ ਪਿਸਤੌਲ ਸੀ ਜੀ।
ਮੋਟਰਸਾਈਕਲ ਤੇ ਚਲਾ ਕੌਣ ਰਿਹਾ ਸੀਗਾ?
ਇੱਕ ਬੰਦਾ ਚਲਾਣ ਦਾ ਤਾਂ ਹੁਣ ਪਤਾ ਨਹੀਂ, ਡਿੱਗੇ ਉੱਥੇ, ਡਿੱਗੇ, ਸਿੱਧੇ ਭੱਜੀ ਗਏ ਬਸ।
ਅੱਛਾ, ਡਿੱਗ ਗਏ ਸੀਗੇ। ਅੱਛਾ,
ਮੂੰਹ ਖੁੱਲ ਗਿਆ, ਮੂੰਹ ਖੁੱਲ ਗਿਆ ਸੀ ਥੋੜਾ।
ਡਿੱਗਿਆ, ਉਸ ਤੋਂ ਬਾਅਦ ਕਿਸੇ ਹੋਰ ਦਾ ਮੋਟਰਸਾਈਕਲ।
ਹਾਂ, ਡਿੱਗਦੇ ਹੀ ਭੱਜ ਗਏ ਅੱਗੇ। ਅਸੀਂ ਉਹਨੂੰ ਪਿੱਛੇ ਵੀ ਭੱਜਿਆ ਉਹਨਾਂ ਦੇ, ਫਿਰ ਅੱਗੇ ਇੱਕ ਮੋਟਰਸਾਈਕਲ ਹੋਰ ਸੀ, ਉਹ ਖੋਹ ਕੇ ਸਿੱਧੇ ਹੀ ਭੱਜ ਗਏ।
ਅੱਛਾ, ਪੈਦਲ ਹੀ ਨਿਕਲ ਗਏ ਹਾਂ ਸੀਗੇ।
ਹਾਂ, ਇੱਧਰੋਂ ਪੈਦਲ ਗਏ ਮੋੜ ਤੋਂ ਥੋੜੇ ਥੋੜੇ, ਤਿੰਨ ਜਣੇ, ਤਿੰਨ ਜਣੇ, ਤਿੰਨ ਜਣੇ।
ਤਿੰਨ ਹੀ, ਇਹਦਾ ਮਤਲਬ ਤਿੰਨ ਹੀ ਹੋਣਗੇ ਨਾ? ਕਾਰ ਵੀ ਕਹਿੰਦੇ ਕਾਰ ਤੇ ਆਏ ਸੀਗੇ।
ਕਾਰ ਨਹੀਂ, ਮੈਂ ਤਾਂ ਮੋਟਰਸਾਈਕਲ ਹੀ ਵੇਖੀ, ਇੱਧਰੋਂ ਘੁੰਮਿਆ, ਸਿੱਧੇ ਹੀ ਭੱਜੇ ਉਧਰ, ਉਧਰ ਮੋਟਰਸਾਈਕਲ ਡਿੱਗਿਆ ਤੇ ਅੱਗੇ ਭੱਜ ਗਏ। ਫਿਰ ਸਿੱਧੇ ਪਿੱਛੇ ਭੱਜੇ, ਅੱਗੇ ਮੋਟਰਸਾਈਕਲ ਇੱਕ ਹੋਰ ਸੀ, ਉਹਨਾਂ ਤੋਂ ਖੋਹ ਕੇ ਤੇ ਭੱਜ ਗਏ ਉਹ ਸਿੱਧੇ।
ਅੱਛਾ, ਕਿਸ ਤਰ੍ਹਾਂ ਦੇ ਦੇਖਿਆ ਹੁਲੀਆ ਕਿਸ ਤਰ੍ਹਾਂ ਦਾ ਸੀ?
ਬਸ ਤੁਹਾਨੂੰ ਦੱਸਦਾ, ਇੱਕ ਸਰਦਾਰ ਸੀ ਜੀ, ਦੋ ਮੋਨੇ ਸੀ, ਬਸ ਮੂੰਹ ਉਤਰਿਆ ਥੋੜਾ।
ਸਰਦਾਰ ਪੱਗ ਬੰਨੀ ਸੀ?
ਹਾਂਜੀ, ਬਸ ਇੱਕ ਨੇ ਪੱਗ ਬੰਨੀ ਸੀ, ਦੋਵਾਂ ਨੇ ਨਹੀਂ ਬੰਨੀ ਸੀ, ਸਿੰਪਲ।
ਅੱਛਾ, ਦੋਵਾਂ ਨੇ ਨਕਾਬ ਕੋਈ ਮੂੰਹ ਬੰਨਿਆ ਸੀ
ਹਾਂਜੀ ਹਾਂਜੀ, ਮੂੰਹ ਬੰਨਿਆ ਸੀ, ਇੱਕ ਦਾ ਮੂੰਹ ਖੁੱਲ ਗਿਆ ਸੀ ਥੋੜਾ ਜਿਹਾ ਬਸ।
ਜੋ ਡਿੱਗਿਆ?
ਹਾਂਜੀ।
ਸੋ ਜਿਹੜਾ ਇੱਕ ਡਰ ਦਾ ਜਿਹੜਾ ਮਾਹੌਲ ਬਣਿਆ ਹੋਇਆ, ਜਿਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਇਸ ਕਤਲਕਾਂਡ ਨੂੰ ਜਿਹੜਾ ਅੰਜਾਮ ਦਿੱਤਾ ਗਿਆ ਹੈਗਾ, ਤਾਬੜਤੋੜ ਜਿਹੜੀਆਂ ਹੈਗੀਆਂ ਗੋਲੀਆਂ ਚਲਾਈਆਂ ਜਾਂਦੀਆਂ ਤੇ sanjayverma ਜਿਹੜੇ newwearwell ਜਿਹੜਾ ਸ਼ੋਰੂਮ ਹੈਗਾ ਉਸ ਦੇ ਮਾਲਕ ਦਾ ਜਿਹੜਾ ਇੱਥੇ ਕਤਲ ਕਰ ਦਿੱਤਾ ਜਾਂਦਾ ਹੈ। ਹਾਲਾਂਕਿ ਇੱਥੇ ਜਿਹੜੀ ਫੋਰੈਂਸਿਕ ਜਿਹੜੀ ਟੀਮ ਹੈਗੀ ਉਸ ਵੱਲੋਂ ਜਿਹੜੀ ਜਾਂਚ ਕੀਤੀ ਜਾ ਰਹੀ ਹੈਗੀ। ਜਿਸ ਤਰ੍ਹਾਂ ਦੇ ਨਾਲ ਕਾਰਵਾਈ ਚੱਲ ਰਹੀ ਹੈਗੀ, police ਵੱਲੋਂ ਵੀ ਜਿਹੜਾ ਹੈਗਾ ਤਾਂ ਮੌਕੇ ਦਾ ਜਿਹੜਾ ਮੁਆਇਨਾ ਕੀਤਾ ਗਿਆ। police ਵੱਲੋਂ ਦਾਅਵਾ ਜ਼ਰੂਰ ਕੀਤਾ ਜਾ ਰਿਹਾ ਹੈ ਕਿ ਉਹਨਾਂ ਦੇ ਹੱਥ ਜਿਹੜੇ ਹੈਗੇ ਹਮਲਾਵਰਾਂ ਦੇ ਜਿਹੜੇ ਨਜ਼ਦੀਕ ਪਹੁੰਚ ਗਏ ਤੇ ਜਲਦੀ ਜਿਹੜਾ ਉਹਨਾਂ ਨੂੰ ਕਾਬੂ ਕਰ ਦਿੱਤਾ ਜਾਏਗਾ। ਲੇਕਿਨ ਇਸ ਦੌਰਾਨ ਜਿਹੜਾ ਹੈਗਾ ਇੱਕ ਜਿਹੜੀ ਪੋਸਟ ਵੀ ਜਿਹੜੀ ਸਾਹਮਣੇ ਆਂਦੀ ਹੈ, ਆਰਜੂ ਬਿਸ਼ਨੋਈ ਨਾਮ ਦੇ ਵਿਅਕਤੀ ਵੱਲੋਂ ਜਿਹੜੀ ਇਹ ਪੋਸਟ ਪਾਈ ਜਾਂਦੀ ਹੈ। ਹਾਲਾਂਕਿ PTC News ਜਿਹੜਾ ਹੈਗਾ ਇਸ ਪੋਸਟ ਦੀ ਜਿਹੜੀ ਹੈ ਪੁਸ਼ਟੀ ਨਹੀਂ ਕਰਦਾ ਹੈਗਾ, ਲੇਕਿਨ ਇਸ ਕਤਲ ਮਾਮਲੇ ਦੇ ਵਿੱਚ ਉਹ ਪੂਰੀ ਤਰ੍ਹਾਂ ਜਿਹੜਾ ਹੈਗਾ ਜੁੜਿਆ ਹੋਇਆ ਮਾਮਲਾ ਨਜ਼ਰ ਆ ਰਿਹਾ। ਉਹਨਾਂ ਵੱਲੋਂ ਕਿਹਾ ਜਾਂਦਾ ਕਿ sanjayverma ਜਿਹੜੇ ਹੈਗੇ ਉਹਨਾਂ ਦੇ ਜਿਹੜੇ ਦੁਸ਼ਮਣ ਸੀਗੇ ਉਹਨਾਂ ਦਾ ਸਾਥ ਦੇ ਰਹੇ ਸੀਗੇ ਪੂਰੇ। ਹਾਲਾਂਕਿ police ਦੀ ਜਾਂਚ ਦਾ ਵਿਸ਼ਾ ਹੈ ਕਿ ਕਿਸ ਤਰ੍ਹਾਂ ਦਾ ਜਿਹੜਾ ਹੈਗੇ ਕਿਹੜੇ ਦੁਸ਼ਮਣ ਸੀਗੇ, ਕਿੰਨਾ ਦਾ ਜਿਹੜਾ ਕਿਸ ਤਰ੍ਹਾਂ ਦੇ ਨਾਲ ਜਿਹੜਾ ਸਾਥ ਦੇ ਰਹੇ ਸੀ। ਲੇਕਿਨ ਕਿਤੇ ਨਾ ਕਿਤੇ ਇਹ ਮਾਮਲਾ ਜਿਹੜਾ ਹੈਗਾ ਗੈਂਗਸਟਰਾਂ ਦੇ ਨਾਲ ਜਿਹੜਾ ਜੁੜਿਆ ਸਾਹਮਣੇ ਆਇਆ ਹੈਗਾ ਤੇ ਪੂਰੇ ਦਾ ਪੂਰਾ ਸ਼ਹਿਰ ਜਿਹੜਾ Abohar ਹੈ ਅੱਜ ਦੇ ਇਸ ਜਿਹੜੀ ਘਟਨਾ ਨੂੰ ਲੈ ਕੇ ਜਿਹੜਾ ਹੈਗਾ ਉਸ ਵੱਲੋਂ ਜਿਹੜਾ ਰੋਸ ਜ਼ਾਹਰ ਕੀਤਾ ਜਾ ਰਿਹਾ, ਬੰਦ ਕੀਤਾ ਗਿਆ। ਲੇਕਿਨ police ਲਗਾਤਾਰ ਦਾਅਵੇ ਕਰ ਰਹੀ ਹੈ ਕਿ ਉਹਨਾਂ ਦੇ ਹੱਥ ਜਿਹੜੇ ਹੈ ਹਮਲਾਵਰ ਦੇ ਨਜ਼ਦੀਕ ਹੈਗੇ ਤੇ ਜਲਦੀ ਜਿਹੜਾ ਉਹਨਾਂ ਨੂੰ ਕਾਬੂ ਕਰ ਲਿਆ ਜਾਏਗਾ। Avtar Gill, PTC News, Abohar.